ਇਹ ਸਥਾਨ ਹੈ ਜੀਟੀ ਰੋਡ ਤੇ ਬਿਲਕੁਲ ਮੌਲੀ ਗੇਟ ਦੇ ਸਾਹਮਣੇ ਸੰਪੂਰਨਾ ਫੈਕਟਰੀ ਦੇ ਨਾਂ ਤੇ, ਸੰਪੂਰਨਾ ਫੈਕਟਰੀ ਦੇ ਬਿਲਕੁਲ ਕੋਲ, ਜਿੱਥੇ ਕਣਕ ਨੂੰ ਅੱਗ ਲੱਗੀ ਹੈ। ਧੂੰਆਂ ਇੰਨਾ ਜ਼ਿਆਦਾ ਹੈ ਕਿ ਬਿਲਕੁਲ ਕੁਝ ਪਤਾ ਨਹੀਂ ਲੱਗ ਰਿਹਾ। ਔਰ ਟਰੈਕਟਰ ਲੈ ਕੇ ਆ ਰਹੇ ਨੇ ਲੋਕ, ਕਿਸਾਨ ਜ਼ਿਮੀਂਦਾਰ ਅੱਗੋਂ ਵਾਹੁਣ ਦੇ ਵਾਸਤੇ। ਚਾਰ ਚੁਫੇਰੇ ਪੱਕੀ ਹੋਈ ਕਣਕ ਹੈ ਔਰ ਅੱਗ ਲੱਗੀ ਹੈ। ਕਾਫੀ ਵੱਡੀ ਗਿਣਤੀ 'ਚ ਲੋਕ ਪਹੁੰਚ ਗਏ ਨੇ ਅੱਗ ਨੂੰ ਬੁਝਾਉਣ ਦੇ ਲਈ ਔਰ ਕਾਫੀ ਹੱਦ ਤੱਕ ਕਾਬੂ ਪਾਇਆ ਜਾ ਰਿਹਾ। ਇਹ ਦੱਸਿਆ ਜਾ ਰਿਹਾ ਹੈ ਕਿ ਆਹ ਜਿਹੜਾ ਖੰਭਾ ਹੈ ਬਿਜਲੀ ਦਾ, ਇੱਥੋਂ ਕਈ ਤਾਰਾਂ ਇਕੱਠੀਆਂ ਨਿਕਲ ਰਹੀਆਂ ਨੇ, ਜਿਹਦੇ ਨਾਲ ਸਪਾਰਕ ਹੋ ਕੇ ਕਣਕ ਨੂੰ ਅੱਗ ਲੱਗੀ ਸੀ। ਫਾਇਰ ਬ੍ਰਿਗੇਡ ਵੀ। ਫਾਇਰ ਬ੍ਰਿਗੇਡ ਨੇ ਆਉਂਦਿਆਂ ਹੀ ਕੁਝ ਹੀ ਸਕਿੰਟਾਂ ਵਿੱਚ ਆਪਣਾ ਕੰਮ ਚਾਲੂ ਕਰ ਦਿੱਤਾ ਹੈ ਔਰ ਕਾਫੀ ਵੱਡੇ ਪ੍ਰੈਸ਼ਰ ਦੇ ਨਾਲ ਪਾਣੀ ਪੈ ਰਿਹਾ।
ਉਹ ਦੇਖੋ ਜਿਹੜੀ ਅੱਗ ਚੱਲ ਗਈ ਕਣਕ ਕੋਲੇ, ਪਿੱਛੇ ਧੂੰਆਂ ਨਿਕਲਣਾ। ਅੱਗੇ ਕਰੋ ਅੱਗੇ। ਹਾਂ, ਉਹ ਅੱਗੇ ਵੱਧਦੀ ਪਈ ਆ ਉਧਰ ਜਾ।
ਜੇ ਹਵਾ ਉੱਪਰ
ਚੱਲਦੇ ਆ।
ਹੋਰ ਜੀ, ਕੀ ਹਾਲ ਹੈ ਜੀ? ਠੀਕ ਹੈ।
ਆਪਣੀ ਲੂਹ ਹੋਈ ਹੈ ਕਣਕ।
ਤੁਹਾਡੀ ਆਪਣੀ ਹੈ?
ਹਾਂਜੀ।
ਅੱਛਾ।
ਤੇ ਕੱਟੇ ਹਾਲੇ ਤੋਂ ਤਿੰਨ ਕੱਟੇ ਲੂਹ ਹੋ ਗਏ। ਤਿੰਨ ਤੋਂ ਵੀ ਜ਼ਿਆਦਾ, ਤਿੰਨਾਂ ਤੋਂ ਵੀ ਜ਼ਿਆਦਾ ਲੂਹ ਹੋਇਆ।
ਕਾਫੀ ਨੁਕਸਾਨ ਹੋ ਗਿਆ। ਹਾਂ, ਕਾਫੀ ਨੁਕਸਾਨ ਹੋ ਗਿਆ।
ਕਿੰਨਾ ਖਰਚਾ ਕਿੰਨਾ?
3.5। ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ ਜੀ, ਅੱਜ ਤੁਹਾਡੇ ਖੇਤਾਂ ਵਿੱਚ ਅੱਗ ਲੱਗੀ ਹੋਈ ਆ ਬੜੀ ਜ਼ਬਰਦਸਤ। ਕਣਕ ਵਧੀਆ ਹੋਈ ਹੋਈ ਸੀ ਤੇ ਅੱਗ ਲੱਗ ਗਈ ਹੈ। ਕੀ ਹੋਇਆ ਕੀ ਹੈ ਕਾਰਨ?
ਇਹ ਵੱਡੀ ਲਾਈਨ ਤੋਂ, ਬਿਜਲੀ ਵਾਲੇ ਦੀ ਲਾਈਨ ਤੋਂ ਵੱਡੀ ਜਿਹੜੀ ਮੇਨ ਚੱਲਦੀ, ਉਹ ਤੋਂ ਤਾਰਾਂ ਸਪਾਰਕ ਕਰਕੇ ਅੱਗ ਲੱਗ ਗਈ ਆ।
ਤੇ ਕਿੰਨਾ ਕੁ ਨੁਕਸਾਨ ਇਹ ਹੋ ਗਿਆ ਹੁਣ ਤੁਹਾਡਾ?
ਮੇਰੇ ਪੰਜ ਖੇਤ ਕਣਕ ਦੇ ਲੂਹ ਹੋ ਗਏ।
ਇਸ ਅੱਗ ਦੇ ਨਾਲ?
ਹਾਂਜੀ ਹਾਂਜੀ, ਅੱਗ ਨਾਲ।
ਤੇ ਹੁਣ ਇਹ ਤੁਸੀਂ ਆਪ ਵੀ ਬੁਝਾ ਰਹੇ ਆ, ਨਾਲ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਆਈਆਂ।
ਟਰੈਕਟਰ ਵੀ ਸਾਰੇ ਇਕੱਠੇ ਹੋ ਕੇ ਆ ਗਏ ਬੁਝਾਉਣ ਨੂੰ, ਤਾਂ ਫਾਇਰ ਬ੍ਰਿਗੇਡ ਵੀ ਆ ਗਈ ਆ। ਉਹਨਾਂ ਨੇ ਕਰਕੇ ਅੱਗ ਬੁਝਾ ਕੇ ਰੁਕ ਕੇ ਥੋੜੀ ਬਚਾਅ ਹੋ ਗਿਆ ਨਾ, ਸਾਰਾ ਏਰੀਆ ਖੜਾ ਸੀ, ਸਾਰਾ ਲੂਹ ਹੋ ਜਾਣਾ ਸੀਗਾ।
ਅੱਛਾ ਜੀ, ਤੇ ਹੁਣ ਲਗਭਗ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਾਡਾ ਨੁਕਸਾਨ ਲੱਖ ਰੁਪਏ ਦੇ ਉੱਪਰ ਹੋ ਗਿਆ। ਲੱਖ
ਲੱਖ ਰੁਪਏ ਤੋਂ ਉੱਤੇ। ਲਗਭਗ ਕਿੰਨੇ ਖੇਤ ਸੀ ਇਹ?
ਖੱਤੇ ਜਿਹੜੇ ਲੂਹ ਹੋ ਗਏ, ਪੰਜ ਖੇਤ ਤਾਂ ਲੂਹ ਹੋ ਗਏ ਆ।
ਅੱਛਾ ਜੀ, ਤੇ ਹੁਣ ਇਹ ਅੱਗ ਤੇ ਕਾਬੂ ਪਾ ਲਿਆ ਗਿਆ ਹੈ?
ਹਾਂਜੀ ਹਾਂਜੀ, ਪਾ ਲਏ।
ਤੇ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਆ?
ਵੀ ਮੇਰਾ ਜਿਹੜਾ ਹੱਕ ਮੇਰਾ ਦਿੱਤਾ ਮਿਲਿਆ ਜਾਵੇ।
ਅੱਜ ਸੰਪੂਰਨਾ ਫੀਡ ਦੇ ਕੋਲ ਇੱਕ ਬਹੁਤ ਹੀ ਵੱਡੀ ਖੇਤਾਂ ਵਿੱਚ ਅੱਗ ਲੱਗ ਗਈ, ਜਿਹਦੇ ਕਾਰਨ ਕਾਫੀ ਨੁਕਸਾਨ ਹੋ ਗਿਆ ਕਿਸਾਨਾਂ ਦਾ। ਤੇ ਆਓ ਗੱਲਬਾਤ ਕਰਦੇ ਹਾਂ ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਦੀ ਟੀਮ ਨਾਲ। ਤੇ ਸਰ, ਕੀ ਮਾਮਲਾ ਸੀ ਅੱਜ ਜਿਹੜਾ ਜੀ ਇਹ ਹੈਪਨ ਹੋਇਆ?
ਅੱਜ ਸਵੇਰੇ ਲਗਭਗ 11:40 ਤੇ ਫਾਇਰ ਬ੍ਰਿਗੇਡ ਤੇ ਕਿਸੇ ਰਾਹਗੀਰ ਵੱਲੋਂ ਕਾਲ ਕੀਤੀ ਗਈ ਕਿ ਸੰਪੂਰਨਾ ਫੀਡ ਦੇ ਕੋਲ ਖੇਤਾਂ 'ਚ ਅੱਗ ਲੱਗੀ ਹੈਗੀ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਆਈ ਹੈ ਜੀ, ਪਾਣੀ ਦੀ ਮਦਦ ਨਾਲ ਕਾਬੂ ਪਾਇਆ ਗਾ। ਤੇ
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਖੇਤ ਦਾ ਨੁਕਸਾਨ ਜਿਹੜਾ ਆ ਮਾਲਕਾਂ ਵੱਲੋਂ ਦੱਸਿਆ ਜਾ ਰਿਹਾ ਜੀ?
ਮਾਲਕਾਂ ਅਨੁਸਾਰ ਲਗਭਗ ਦੋ ਖੇਤ ਕਣਕਾਂ ਦੇ ਅੱਗ ਨਾਲ ਨੁਕਸਾਨੇ ਗਏ ਗੇ।
ਠੀਕ ਹੈ ਜੀ, ਤੇ ਹੁਣ ਜਿਹੜਾ ਤੁਸੀਂ ਅੱਗ ਤੇ ਕਾਬੂ ਕਰ ਲਿਆ ਜੀ?
ਹਾਂਜੀ ਹਾਂਜੀ, ਅੱਗ ਤੇ ਕਾਬੂ ਹੈ ਜੀ।